ਦਰਸ਼ਨ ਮਹਾਜਨ ਪ੍ਰਧਾਨ ਵਿਭਾਗ ਮੰਡਲ ਗੁਰਦਾਸਪੁਰ ਸਭ ਤੋਂ ਪਹਿਲਾਂ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜੈ ਮਾਤਾ ਦੀ ਨਗਰਾਤਰਾ ਦੀ ਸਭਾ ਨੂੰ ਸ਼ੁਭ ਕਾਮਨਾਵਾਂ ਬਹੁਤ ਬਹੁਤ ਮੁਬਾਰਕਾਂ ਔਰ ਸਾਰੇ ਸਾਰੇ ਸਮਾਤਨੀ ਸਮਾਜ ਨੂੰ ਮੈਂ ਜੈ ਮਾਤਾ ਦੀ ਨਗਰਾਤਰਾ ਦੀ ਬਹੁਤ ਬਹੁਤ ਮੁਬਾਰਕਾਂ ਸਰਦਾਰ ਜੀ ਜਾਵਾਂਗੇ ਆਪਾਂ ਕਿ ਉਦੋਂ ਤੋਂ ਬਹੁਤ ਮਾਰ ਮਾਰ ਰਹੀ ਹੈ ਪੰਜਾਬ ਦੀ ਬਹੁਤ ਸਾਰਾ ਜਨਮਾਤਰ ਸਾਹਮਣੇ ਆਇਆ ਉਹ ਸੈਟਅਪ ਪਰਫੈਕਟ ਅਸਰ ਹੈ ਕਿ ਜੀਐਸਟੀ ਕਿਉਂ ਹੋਤੀ ਹੈ ਇਹ ਕਹਿੰਦੇ ਮੰਨ ਲਿਆ ਖੜਕਪਾੜ ਵਿੱਚ ਜਿਹੜੇ ਨੂੰ ਕੱਦਾਈ ਕਰਦੇ ਪਰਿਵਾਰ ਦੇਖੋ ਸਭ ਤੋਂ ਪਹਿਲਾਂ ਤੇ ਜਿਹੜੀ ਤੁਸੀਂ ਖੜ ਦੀ ਮਾਰ ਦੀ ਗੱਲ ਕੀਤੀ ਹੈ ਜੀ ਉੱਥੇ ਸਾਡੇ ਗੁਰਦਾਸਪੁਰ ਡਿਸਟ੍ਰਿਕਟ ਪਖਾਨਪੁਰ ਜਿਹੜਾ ਬਪਾਨ ਦਾ ਪੈਰਬਰ ਸੈਲਫੀ ਚੰਗੂ ਸਾਇਨਾ ਦੇਖਾਉਣੇ ਆ ਗਏ ਤੇ ਜਿਹਦੇ ਵਿੱਚ ਜਿਹੜਾ ਇਹਮ ਰੋਲ ਜਿਹੜਾ ਆ ਗਿਆ ਉਹ ਸਾਡੀ ਜਿਹੜੀ ਸਮਾਜ ਦੇ ਐਨਜੀਓ ਸਾਡੇ ਪੰਜਾਬ ਦੀ ਜਨਤਾ ਸਾਡੇ ਕੋਲੋਂ ਜ਼ਿਆਦਾ ਜੜਾ ਹੈ ਉਹ ਜਿਹੜਾ ਉਹ ਨਦੀ ਵਿੱਚ ਡਾਗਾ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਐਸੇ ਹਾਲਾਤ ਦੇ ਵਿੱਚ 4 4 5 5 6 6 ਫੁੱਟ ਪਾਣੀ ਦੇ ਵਿੱਚ ਜਾ ਕੇ ਜਿਵੇਂ ਲੋਕਾਂ ਨੂੰ ਰਾਸ਼ਨ ਜਾਂ ਖਾਣ-ਪੀਣ ਦੀ ਜੁੜੀ ਦੀ ਇਹ ਮਿਹਨਤ ਹੋਈ ਹੈ ਮੈਂ ਉਸ ਐਜੂ ਨੂੰ ਉਹਨਾਂ ਲੋਕਾਂ ਨੂੰ ਮੈਂ ਸਿਰ ਝੁਕਾ ਕੇ ਉਹਨਾਂ ਨੂੰ ਸਲਾਮ ਕਰਦਾ ਸਲੂਟ ਕਰਦਾ ਕਿ ਇਹ ਪੰਜਾਬ ਦਾ ਇੱਕ ਕਲਚਰ ਹੈ ਕਿ ਅਸੀਂ ਪੰਜਾਬੀ ਜਿਹੜੇ ਹੈ ਇੱਕ ਦੂਸਰੇ ਨੂੰ ਅਸੀਂ ਕਸ਼ਟ ਵਿੱਚ ਨਹੀਂ ਦੇਖ ਸਕਦੇ ਅਸੀਂ ਕਿਹច ਪੰਜਾਬ ਦੀ ਗੱਲ ਆ ਸਾਡੇ ਪੰਜਾਬੀ ਲੋਗ ਪੂਰੇ ਦੇਸ਼ ਵਿੱਚ ਵੀ ਜਿਹੜਾ ਆਪਣੇ ਕਿਸੇ ਨੂੰ ਕਸ਼ਟ ਵਿੱਚ ਨਹੀਂ ਦੇਖ ਸਕਦੇ ਕਿ ਸਾਡੀ ਪੰਜਾਬੀਆਂ ਦੀ ਜਿਹੜਾ ਸਾਡਾ ਕਲਚਰ ਸਾਡੇ ਗੁਰੂਆਂ ਪੀਰਾਂ ਦੀ ਸਾਡੀ ਜਰੀ ਇਹਦਾ ਦੇਨ ਅਸੀਂ ਉਹਦੇ ਮੁਤਾਬਕ ਜਿਹੜਾ ਇਹ ਸੇਵਾ ਕਰਦੇ ਆ ਤੇ ਇਹਦੇ ਵਿੱਚ ਅੱਜ ਜੇ ਮੈਂ ਸਰਕਾਰਾਂ ਦੀ ਗੱਲ ਕਰਾਂ ਜਾਂ ਪੋਲੀਟਿਕਲ ਬੰਦਿਆਂ ਦੀ ਗੱਲ ਕਰਾਂ ਮੈਂ ਉਹਨਾਂ ਵਾਸਤੇ ਕੁਸ਼ਕਾਲੀ ਕਰ ਸਕਦਾ ਕਿਉਂਕਿ ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਕਿ ਜਿਨ੍ਹਾਂ ਨੇ ਸਵਾਰਥ ਹੋ ਕੇ ਬਿਨਾਂ ਕਿਸੇ ਲਾਲਚ ਤੋਂ ਬਿਨਾਂ ਕਿਸੇ ਤਰਖਾਵੇ ਤੋਂ ਜਿਹੜੀ ਸੇਵਾ ਕੀਤੀ ਆ ਮੈਂ ਉਹਨਾਂ ਨੂੰ ਸਲੂਟ ਕਰਦਾ ਸਰ ਜੀਐਸਟੀ ਜੋ ਲੱਗਿਆ ਕਿਤੇ ਲੋਕ ਪੁੱਛਦੇ ਜੀਐਸਟੀ ਕੀ ਕਾ ਫਾਇਦਾ ਹੋਇਆ ਇਸਦੀ ਗੱਲ ਕਰ ਸਕਦੇ ਆ ਦੇਖੋ ਜਿਹੜੀ ਜੀਐਸਟੀ ਦੀ ਜਿਹੜੀ ਆ ਚਾਰ ਸਲੈਬ ਹੋ ਗਿਆ ਸੀ ਇਹ ਸਾਡੀ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਜੂਟ ਦਾ ਮੈਂ ਪ੍ਰਧਾਨ ਆ ਮੈਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਪਿਆਰੇ ਨਾਲ ਜੀ ਸੇਠ ਮਹਾ ਮੰਤਰੀ ਸੁਨੀਲ ਸੁਨੀਲ ਕਸ਼ਮੀਰ ਜਨ ਜੀ ਇਹ ਸਾਡੀ ਪੰਜਾਬ ਦੀ ਟੀਮ ਨੇ 7-8 ਸਾਲ ਤੋਂ ਸਾਡਾ ਜਿਹੜਾ ਇਹ ਪ੍ਰਯਾਸ ਚੱਲ ਰਿਹਾ ਸੀ ਸਾਡੀ ਮੀਟਿੰਗਾਂ ਹੁੰਦੀਆਂ ਸੀ ਸਾਡੇ ਸੈਂਟਰ ਤੇ ਜਿਹੜੇ ਮਿਨਿਸਟਰ ਸੀ ਉਹਨਾਂ ਦੇ ਨਾਲ ਕਿ ਇਹ GST ਨੂੰ ਸਰਲ ਕਿੱਦਾਂ ਕੀਤਾ ਜਾਵੇ ਔਰ ਜਿਹੜੀ 5% ਤੋਂ ਜਿਹੜੀਆਂ 12% ਤੋਂ 5 ਤੇ ਕੀਤੀਆਂ ਜਿਹੜੇ 28 ਤੋਂ 18 ਤੇ ਕੀਤੀਆਂ ਜਾਣ ਤੇ ਤਾਂ ਜੋ ਲੋਕਾਂ ਨੂੰ ਸਹੂਲਤ ਹੋ ਸਕੇ ਤੇ ਜਿਹੜੀ ਬਹੁਤੀ ਮਹਿੰਗਾਈ ਦੀ ਮਾਰ ਜਿਹੜੀ ਲੋਕਾਂ ਨੂੰ ਉਹਦੇ ਵਿੱਚ ਫਾਇਦਾ ਹੋ ਚੁਕਿਆ ਪਰ ਮੈਂ ਇਹਦਾ ਜਿਹੜਾ ਪੰਜਾਬ ਪ੍ਰਦੇਸ਼ ਵਪਾਰ ਮੰਡ ਦੇ ਪ੍ਰਧਾਨ ਪਿਆਰਲਾ ਸ਼ੇਰ ਜੀ ਨੂੰ ਮੈਂ ਇਸ ਦਾ ਸ਼ੇਰਾ ਜਾਂ ਉਹ ਉਹਨਾਂ ਦੀ ਰੁਵਾਈ ਵਿੱਚ ਜਿਹੜਾ ਸਾਰਾ ਕੰਮ ਹੋਇਆ ਮੈਂ ਉਹ ਉਹਨਾਂ ਨੂੰ ਵਧਾਈ ਦੇ ਪਾਤਰ ਰਿਹਾ ਕਿ ਉਹ ਪੰਜਾਬ ਦੇ ਵਪਾਰੀਆਂ ਦੇ ਹਿੱਤਾਂ ਦੀ ਹਮੇਸ਼ਾ ਉਹ ਸੈਂਟਰ ਦੇ ਤੇ ਪੰਜਾਬ ਸਿਰ ਕਰਨਾ ਲੜਦੇ ਰਹਿੰਦੇ ਨੇ ਪਰ ਉਹਦੇ ਨਾਲ ਜਿਹੜੀ ਸਾਡੀ ਇਹ ਜਿਹੜੀ ਪਿਛਲੇ ਕਾਫੀ 7-8 ਸਾਲਾਂ ਤੋਂ ਸਾਡੀ ਜਿਹੜੀ ਮੰਗ ਸੀ ਕੇਂਦਰ ਸਰਕਾਰ ਨੇ ਉਹ ਸਾਡੀ ਮੰਗ ਮੰਨ ਕੇ ਜਿਹੜੇ 4 ਸਲੇਬ ਸੀ ਉਹਨੂੰ 2 ਸਲੇਬਾਂ ਚ ਲੈ ਆਂਦਾ ਉਹਦੇ ਨਾਲ ਜਿਹੜਾ ਵਪਾਰੀਆਂ ਨੂੰ ਵੀ ਬਹੁਤ ਫਾਇਦਾ ਹੋਇਆ ਤੇ ਸਾਡੇ ਪੰਜਾਬ ਦੀ ਜਨਤਾ ਨੂੰ ਵੀ ਬਹੁਤ ਫਾਇਦਾ ਹੋਇਆ ਕਿ ਜਿਹੜੀ 12% ਤੋਂ 5% ਦੀ ਆਈਟਮ ਆ ਗਈ ਜਿਹੜੀ 28 ਤੋਂ 18 ਤੇ ਆ ਗਈ ਔਰ ਜਿਹੜੀ ਸਟੇਸ਼ਨਰੀ ਜਾਂ ਹੋਰ ਸਕੂਲੀ ਵਸਤਾਂ ਜਾਂ ਉਹ ਬਹੁਤ ਸਾਰੀਆਂ ਵਸਤੇ 5 ਤੋਂ ਜਿਹੜੀਆਂ 0% ਤੇ ਲਿਆ ਕੇ ਇਹ ਕੇਂਦਰ ਸਰਕਾਰ ਨੇ ਜੋ ਪੰਜਾਬ ਨੂੰ ਕੀ ਦੇ ਪੂਰੇ ਪੇਸ਼ ਨੂੰ ਦੋਹ ਹੈ ਤਾਂ ਮੈਂ ਇਹਦੀ ਤਾਰੀਫ ਕਰਦਾ ਇਸ ਲਾਗਾ ਕਰਦਾ ਮੈਂ ਇਹ ਬਹੁਤ ਕਿਉਂਕਿ ਇਹ ਆਮ ਜਨਤਾ ਲਈ ਵੀ ਬਹੁਤ ਜਿਆਦਾ ਫਾਇਦੇਮੰਦ ਹੈ ਕਿ ਅੱਜ ਤੁਸੀਂ ਪੰਜਾਬ ਦੇ ਵਿੱਚ ਦੇਖ ਰਹੇ ਹੋ ਤੜਾ ਤੜ ਸੋਸ਼ਲ ਮੀਡੀਆ ਤੇ ਫੈਰਵੇ ਕੋਈ 1.5 ਲੱਖ ਰੁਪਏ ਸਸਤੀ ਹੋ ਗਈ ਕੋਈ 1 ਲੱਖ ਰੁਪਏ ਸਸਤੀ ਹੋ ਗਈ ਹੈ ਕੋਈ 2 ਲੱਖ ਰੁਪਏ ਸਸਤੀ ਹੋ ਗਈ ਹੈ ਜੇ ਆਪਾਂ ਟਰੈਕਟਰਾਂ ਦੀ ਗੱਲ ਕਰ ਲਈਏ ਜੇ ਆਪਾਂ ਕੋਈ ਹੋਰ ਮਸ਼ੀਨਰੀ ਦੀ ਗੱਲ ਕਰ ਲਈਏ ਤੇ 28 ਤੋਂ 18% ਲਿਆਣਾ ਮੇਰਾ ਖਿਆਲ ਹੈ ਇਹ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ ਔਰ ਇਹ ਦਾ ਆਮ ਜਨਤਾ ਨੂੰ ਜਿਹੜਾ ਬਹੁਤ ਫਾਇਦਾ ਹੋਣ ਵਾਲਾ ਵੈ ਬਾਕੀ ਇਹ ਹੈ ਕਿ ਜਿਹੜੇ ਸਾਡੇ ਅਸੀਂ ਵਪਾਰੀ ਲੋਕ ਸੀ ਅਸੀਂ ਚਾਰ ਕਾਲਮ ਭਰਦੇ ਸੀ 5 12 18 ਤੇ 28 ਸਾਡੇ ਲਈ ਉਹ ਹੁਣ ਦੋ ਕਾਲਮ ਰਹਿ ਗਏ ਨੇ ਜਿਹੜਾ ਕਿ ਸਾਡੀ ਉਹ ਬੜਾ ਤਾਕਜੀ ਲੋਡ ਵੀ ਘਟਿਆ ਹੋਇਆ ਹੈ ਔਰ ਮੈਂ ਜਿਹੜਾ GST ਦੇ ਘਟਣ ਦੇ ਨਾਲ ਜਿਹੜੀ ਜਿੱਥੇ ਵਪਾਰੀਆਂ ਨੂੰ ਉਥੇ ਆਮ ਜਨਤਾ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ ਅਤੇ ਅੱਜ ਮਾੜੇ ਜਿਹੜੇ ਆਨੇ ਤੁਹਾਨੂੰ ਇਹਨੇ ਆਪਣੇ ਬਾਪ ਦਾ ਬਹੁਤ ਬੁੱਕਰ ਰਿਹਾ ਸੀ ਕਿਹਨਾ ਚਿਰ ਲੱਗਦਾ ਨਹੀਂ ਬਾਦੀ ਉਹਨਾਂ ਨੇ ਪਹਿਲਾਂ ਨਹੀਂ ਕੀ ਵਾਦੇ ਤੇ ਹੁਣ ਵੀ ਕਰ ਰਹੇ ਆ ਵਾਦੇ ਆ ਤੇ ਕਿਹੜੇ ਮੁਕਰਦੇ ਪਏ ਨੇ ਉਹਨਾਂ ਨੇ 2 ਸਾਲ ਪਹਿਲਾਂ ਭਗਵੰਤ ਮਾਨ ਜੀ ਪੰਜਾਬ ਵਪਾਰ ਵਪਾਰ ਮਿਲਦੀ ਦੇ ਵਿੱਚ ਮਕੇਰੀਆਂ ਚ ਕਹਿ ਕੇ ਗਏ ਨੇ ਕਿ ਜਿਹਦੀ 2 ਕਰੋੜ ਕਰਨੋ ਬੈਰ ਉਹਦੀ 5 ਲੱਖ ਰੁਪਏ ਦੀ ਹੈਲਥ ਇੰਸ਼ੋਰੈਂਸ ਹੋਏਗੀ ਉਹਦਾ ਕਾਰਡ ਬਣੇਗਾ 200 ਫੈਰਨ ਤੇ ਮੈਂ ਸਰਵਾਇਆ ਗੁਰਦਾਸਪੁਰ ਦੇ ਵਿੱਚ ਉਹ 2 ਸਾਲ ਉਹ ਲੰਘੇ ਨੇ ਹੁਣ ਇਹਨਾਂ ਨੇ ਇਹ 10 ਲੱਖ ਰੁਪਏ ਦੀ ਸਿਹਤ ਮੁੱਖ ਮੰਤਰੀ ਸਿਹਤ ਬੀਮੇ ਦੀ ਗੱਲ ਕੀਤੀ ਹੈ 2 ਅਕਤੂਬਰ ਨੂੰ ਲਾਂਚ ਕਰਨਾ ਸੀ ਸਾਰੇ ਪੰਜਾਬ ਦੇ ਵਿੱਚ ਤੁਸੀਂ ਬੋਰਡ ਦੇਖ ਲਓ ਲੱਗੇ ਆ ਆਪ ਸਰਕਾਰ ਦੇ 10 ਲੱਖ ਦਾ ਬੀਮਾ ਸਿਹਤ ਬੀਮਾ ਮੁੱਖ ਮੰਤਰੀ ਪੰਜਾਬ ਵੱਲੋਂ 2 ਅਕਤੂਬਰ ਹੋਣ ਇਹਨਾਂ ਦੀ ਪਾਲਿਸੀ ਕੋ ਬਣਦੀ ਨਹੀਂ ਪੋਸਟਰ ਪਹਿਲਾਂ ਲਾ ਦਿੰਦੇ ਨੇ ਆਹ ਹੁਣੇ ਫਿਰ ਯੂ ਟਰਨ ਲੈ ਲਿਆ ਵਾ ਕਿਹੜੀ ਗੱਲ ਦੀ ਤੁਸੀਂ ਕਰਦੇ ਹੋ 1000 ਰੁਪਏ ਜਿੰਨਾ ਸਾਡੀਆਂ ਭੈਣਾਂ ਨੂੰ ਦੇਣ ਦੀ ਗੱਲ ਕਰਦੇ ਨੇ ਪੁੱਛੇ 1100 ਦੀ ਗੱਲ ਕਰਦੇ ਨੇ ਜੇ ਇੱਕ ਤੁਹਾਡੇ ਵਰਗੇ ਪੱਤਰਕਾਰ ਨੇ ਪੁੱਛਿਆ ਪੀ ਉਹ ਜਿਹੜਾ ਤੁਸੀਂ ਹਜ਼ਾਰ ਦਾ ਵਾਅਦਾ ਕੀਤਾ ਜਾਂ ਤੁਸੀਂ ਜਿਹੜਾ ਮੁਰਗੀਆਂ ਤੇ ਬੱਕਰੀਆਂ ਦਾ ਵਾਅਦਾ ਕੀਤਾ ਤੁਸੀਂ ਪੀਟੀਸੀ ਨੂੰ ਦਿਓ ਯਾਰ ਤੇ ਕੋਈ ਜਵਾਬ ਨਹੀਂ ਆ ਚੈਨਲ ਕੋਈ ਵੀ ਹੋ ਸਕਦਾ ਪੀਟੀਸੀ ਨੂੰ ਹੀ ਤਾਂ ਵੀ ਹੋ ਸਕਦਾ ਵਾ ਜਾਂ ਹੋਰ ਚੈਨਲ ਵੀ ਜਵਾਬ ਕੋਈ ਪੁੱਛ ਸਕਦਾ ਤੁਸੀਂ ਜਵਾਬ ਦੇ ਜੇ ਜਦੋਂ ਸਰਕਾਰ ਚ ਨਹੀਂ ਸੀ ਤੁਸੀਂ ਬੜੀਆਂ ਬੜੀਆਂ ਢਿੰਗਾ ਮਾਰਦੇ ਸੀ ਲੋਕਾਂ ਨੂੰ ਬੜੇ ਬੜੇ ਚੁਟਕਲੇ ਸੁਣਾਏ ਸੀ ਅੱਜ ਵੀ ਤੁਸੀਂ ਸਟੇਜਾਂ ਤੇ ਚੁਟਕਲੇ ਸੁਣਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ ਬੇਸਿਕ ਤੌਰ ਤੇ ਜ਼ਮੀਨ ਤੇ ਉਤਰ ਕੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਸਮਝੋ ਜੋ ਲੋਕ ਅੱਜ ਪੰਜਾਬ ਦੇ ਹਾਲਾਤ ਅੱਜ ਪੰਜਾਬ ਨਸ਼ਿਆਂ ਦੀ ਦਲਦਲ 'ਚ ਅੱਜ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਕਿੱਥੇ ਤੁਸੀਂ ਅੰਗਰੇਜ਼ਾਂ ਨੂੰ ਵਾਪਸ ਲਿਆਦੇ ਸੀ ਅੱਜ ਪੰਜਾਬ ਦੇ ਵਿੱਚ ਕੋਈ ਦੱਸੋ ਪੰਜਾਬ 'ਚ ਕੋਈ ਰਹਿਣਾ ਪਸੰਦ ਕਰਦਾ ਮੇਰੇ ਬੜੇ ਸੱਜਣ ਮਿੱਤਰ ਨੇ ਜਿਹੜੇ EMPLOYEES ਵੀ ਨੇ ਉਹ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਕਿਉਂ ਭੇਜ ਰਹੇ ਨੇ ਤੇ ਬੱਚਾ ਨਸ਼ੇ ਜੀ ਨਾ ਲੱਗ ਜੇ ਬੱਚਿਆਂ ਤੇ ਝੂਠਾ ਪਰਚਾ ਨਾ ਪੈ ਜੇ ਬੱਚੇ ਅੱਜ ਬੱਚਿਆਂ ਨੂੰ ਸੇਵ ਕਰਨ ਵਾਸਤੇ ਅਸੀਂ ਬਾਹਰ ਭੇਜਦੇ ਪਿਆ ਜਦੋਂ ਪੰਜਾਬ ਦੇ ਵਿੱਚ ਮਾਹੌਲ ਜਦੋਂ ਇਹੋ ਜਿਹਾ ਨਹੀਂਗਾ ਕਿ ਪੰਜਾਬ ਦਾ ਭਲਾ ਕਿੱਥੋਂ ਹੋਣਾ ਮੈਂ ਇਸ ਕਰਕੇ ਮੈਂ ਕਹਾਂਗਾ ਸਰਕਾਰ ਕਿਸੇ ਦੀ ਵੀ ਆਵੇ ਸਰਕਾਰ ਦਾ ਕੰਮ ਹੈ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ ਪੰਜਾਬ ਦੇ ਲੋਕਾਂ ਦੀ ਰਾਖੀ ਕਰਨੀ ਪੰਜਾਬ ਦੀਆਂ ਜ਼ਰੂਰਤਾਂ ਦੇ ਮੁਤਾਬਕ ਜਿਹੜੀ ਗੱਲ ਕਰਦੇ ਅੱਜ ਇਹਨਾਂ ਨੇ ਕਿਹੜਾ ਕੰਮ ਛੱਡਿਆ ਛੋਟੇ ਤੋਂ ਛੋਟਾ ਕੰਮ ਇਹਨਾਂ ਨੇ ਸਕੂਲਾਂ ਦੀ ਗੱਲ ਕਰਦੇ ਰਹੇ ਕਰਦੇ ਨੇ ਅੱਜ ਇਹ ਗੱਲ ਕਰਦੇ ਨੇ ਜਿਹੜੀਆਂ ਮਹੱਲਾ ਕਲੀਨ ਕਰਦੀਆਂ ਅੱਜ ਕਿੱਥੇ ਨੇ ਫੋਟੋ ਭਗਵੰਤ ਮਾਨ ਦੀਆਂ ਸਾਰਾ ਰੁਪਈਆ ਸੈਂਟਰ ਤੋਂ ਆ ਰਿਹਾ ਬਾ ਜੋ ਦਾ ਨਾਮ ਵੀ ਬਦਲਤਾ ਗਿਆ ਐਮੀਨੋ ਸਕੂਲ ਦਾ ਨਾਮ ਬਦਲਤਾ ਗਿਆ ਹੁਣ ਕਿੱਥੇ ਨੇ ਓਏ ਯਾਰ ਇਹ ਉਹ ਲੋਕ ਨੇ ਜਿਹੜੇ ਕਦੇ ਪ੍ਰਕਾਸ਼ ਬਾਦਲ ਦੀਆਂ ਫੋਟੋਆਂ ਜੀ ਭਾਂਟਿਆਂ ਤੇ ਫੋਟੋਆਂ ਅੱਜ ਭਗਵੰਤ ਮਾਨ ਤੇ ਮੈਂ ਕਹਿੰਦਾ ਜੀ ਇਹਦਾ ਬੱਸ ਚੱਲੇ ਤੇ ਮੈਂ ਕਿੱਥੇ ਕਿੱਥੇ ਦੀ ਫੋਟੋ ਦੱਸਾਂ ਮੈਂ ਕਿੱਥੇ ਨਹੀਂ ਇਹ ਚਾਹੁੰਦਾ ਮੈਂ ਲੁਆਣੀ ਯਾਰ ਫੋਟੋਆਂ ਦੇ ਨਾਲ ਪੁੱਛਣੀ ਹੈ ਨਾ ਜੇਕਰ ਤੁਸੀਂ ਚੰਗਾ ਕੰਮ ਕਰੋਗੇ ਤੇ ਲੋਕਾਂ ਦੇ ਦਿਲਾਂ 'ਚ ਤੁਸੀਂ ਆਪੇ ਬਸਜੋਗੇ ਚੰਗੇ ਕੰਮ ਕਰਨਾ ਬਣਾ ਫੋਟਵਾਂ ਲੁਆਨ ਨਹੀਂ ਬੰਨਾ ਕਿੱਥੇ ਹੈ ਜਿਹੜਾ ਇਹਨਾਂ ਦਾ ਰਾਸ਼ਨ ਘੱਟ ਕਰ ਜਾਣਾ ਸੀ ਆਟਾ ਪੀ ਕੇ ਜਾਣਾ ਸੀ ਕਿੱਥੇ ਹੈ ਇਹ ਸਭ ਦਿਖਾਵੇ ਦੀਆਂ ਗੱਲਾਂ ਨੇ ਤੇ ਸਰਕਾਰ ਸਵਾਈ ਲਫਾਫੇबाजी ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਅੱਜ ਪੰਜਾਬ ਦਾ ਵਪਾਰ ਤਬਾਹ ਹੋ ਗਿਆ ਪੰਜਾਬ ਦਾ ਕਿਸਾਨ ਰੋਲ ਰਿਹਾ ਪੰਜਾਬ ਦਾ ਮਜ਼ਦੂਰ ਜਿਹੜਾ ਬੇਕਾਰੋ ਕੇ ਬੈਠਾ ਦਾ ਕੋਈ ਇੰਡਸਟਰੀ ਨਹੀਂ ਕੋਈ ਪਾਲਿਸੀ ਨਹੀਂ ਬਿਨਾ ਪਾਲਿਸੀ ਤੋਂ ਗੱਲਾਂ ਕਰੀ ਜਾਂਦੇ ਨੇ ਅੱਜ ਪੰਜਾਬ ਵੀ ਆ ਪਹਿਲੀ ਸਰਕਾਰ ਹੋਏਗੀ ਜਿਨ੍ਹਾਂ ਨੇ ਪੰਚਾਇਤਾਂ ਕੋਲੋਂ ਫੰਡ ਮੰਗਿਆ ਇਸ ਤੋਂ ਵੱਧ ਹੋਰ ਆਪਾਂ ਕੀ ਕਹਿ ਸਕਦੇ ਇਹ ਪਹਿਲੀ ਸਰਕਾਰ ਹੈ 70 ਸਾਲ ਦੇ ਵਿੱਚ ਜਿਨ੍ਹਾਂ ਨੇ ਪੰਚਾਇਤਾਂ ਤੋਂ ਫੰਡ ਮੰਗਣ ਦੇ ਤੇ ਸਾਨੂੰ ਫੰਡ ਦੇ ਕਿੰਨਾਂ ਸਰਕਾਰਾਂ ਚੰਨ ਲਿਆ ਕੀ ਪੰਜਾਬ ਦਾ ਭਲਾ ਹੋਏਗਾ ਇਸ ਕਰਕੇ ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਾਂਗਾ ਕਿ ਆਪਾ ਪੰਜਾਬ ਦੇ ਵਾਸੀ ਆ ਪੰਜਾਬ ਦੇ ਭਲੇ ਦੀ ਗੱਲ ਕਰੀਏ ਪੰਜਾਬ ਨੂੰ ਚੜ੍ਹਦੀ ਕਲਾ ਵਲ ਲੈ ਜਾਈਏ ਅੱਜ ਪੰਜਾਬ ਦੇ ਵਿੱਚ ਲੋਕਾਂ ਨੇ ਦਿਲ ਖੋਲ ਕੇ ਜਿਹੜਾ ਹੜਾ ਵਿਹੜ ਪੀੜਤਾ ਦੀ ਮਦਦ ਕੀਤੀ ਆ ਜਿੰਨਾ ਰੁਪਈਆ ਹੋ ਗਿਆ ਸਾਡੇ ਪੰਜਾਬੀ ਕਲਾਕਾਰਾਂ ਨੇ ਦਿੱਤਾ ਐਕਟਰਾਂ ਨੇ ਭੇਜਿਆ ਔਰ ਸੋਸ਼ਲ ਜਿਹੜੇ ਲੋਕ ਸੋਸਾਇਟੀ ਆ ਉਹਨਾਂ ਨੇ ਪੈਸਾ ਭੇਜਿਆ ਅੱਜ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਆਪੋ ਜੀ ਭਿੜੀ ਜਾਂਦੇ ਨੇ ਸੈਂਟਰ ਕਹਿੰਦੇ ਆਣੇ ਪੁੱਲ 1200 ਕਰੋੜ ਰੁਪਇਆ ਆਲਰੇਡੀ ਪੇ ਦਾ ਇਹ ਕਹਿੰਦੇ ਸਾਡੇ ਕੋਲ ਪੈਸਾ ਹੀ ਕੋਈ ਨਹੀਂ ਪੈਸਾ ਗਿਆ ਕਿੱਥੇ 1600 ਕਰੋੜ ਰੁਪਇਆ ਸੈਂਟਰ ਤੇ ਗਈ ਹੈ ਮੇਰਾ ਮਤਲਬ ਕਹਿੰਦਾ ਫਿਰ ਅਗਰ ਸੈਂਟਰ ਸਾਡੇ ਜਿਹੜੇ ਦੇਸ਼ ਦਾ ਵੈ ਉਹ ਬਾਪ ਹੈ ਅਗਰ ਆਪਣਾ ਹੱਕ ਲੈਣ ਵਾਸਤੇ ਆਪਣੇ ਬਾਪ ਦੇ ਨਾਲ ਅਸੀਂ ਉਲਝਾਂਗੇ ਤੇ ਸਾਨੂੰ ਪੈਸਾ ਨਹੀਂ ਮਿਲਦਾ ਅੱਜ ਉਹੀ ਭਗਵੰਤ ਮਾਨ ਜੀ ਨੇ ਜਿਹੜੇ ਕਹਿੰਦੇ ਮੈਂ ਸੈਂਟਰ ਤੋਂ ਪੈਸੇ ਕਿਉਂ ਮੰਗਾ ਮੈਨੂੰ ਕੋਈ ਜ਼ਰੂਰਤ ਨਹੀਂ ਮੇਰੇ ਖਜ਼ਾਨੇ ਭਰੇ ਦੇ ਨੇ ਮੇਰੇ ਖਜ਼ਾਨੇ ਖਾਲੀ ਨਹੀਂ ਗਏ ਕਿ ਪੀਪਾ ਨਹੀਂ ਹੈ ਅੱਜ ਪੀਪਾ ਨਹੀਂ ਤੇ ਮੈਂ ਇਹਨੂੰ ਕੀ ਕਵਾਂ ਅੱਜ ਤੁਸੀਂ ਚੜ੍ਹਦੀ ਕਲਾ ਇੱਕ ਸੰਸਥਾ ਬਣਾ ਲਈਏ ਪੈਸੇ ਤੁਸੀਂ ਲੋਕਾਂ ਕੋਲੋਂ తీ ਤਗਲੇ ਪਾਂਡੇ ਦੇ ਉਹ ਜੀਓ ਗਰੁੱਪ ਐਨਆਰਆਈ ਕੋਲੋਂ ਪੈਸੇ ਭੇਜੋ ਤੁਸੀਂ ਕਲਾਕਾਰਾਂ ਕੋਲੋਂ ਪੈਸੇ ਭੇਜੋ ਅੱਜ ਉਹ ਕਿੱਥੇ ਲਫਜ ਨੇ ਤੁਹਾਡੇ ਜਿਹੜੇ ਕਹਿੰਦੇ ਸਾਡਾ ਖਜ਼ਾਨਾ ਖਾਲੀ ਨਹੀਂ ਆ ਆ ਪਿਛਲੀਆਂ ਸਰਕਾਰਾਂ ਨੂੰ ਸਾਨੂੰ ਪੈਸਾ ਖਰਚਣਾ ਆਉਂਦਾ ਉਹਨਾਂ ਨੂੰ ਖਰਚਣਾ ਨਹੀਂ ਆਉਂਦਾ ਇਹੋ ਜਿਹੀਆਂ ਗੱਲਾਂ ਨੇ ਗੱਲਾਂ ਵੱਡੀਆਂ ਨਾ ਕਰੀਏ ਆਪਾਂ ਕੰਮ ਕਰੀਏ ਆਪਾਂ ਪੰਜਾਬ ਦੀ ਗੱਲ ਕਰੀਏ ਪੰਜਾਬੀਅਤ ਦੀ ਗੱਲ ਕਰੀਏ ਪੰਜਾਬ ਦੇ ਬਣ ਕੇ ਰਹੀਏ ਫੇਰ ਜਾ ਕੇ ਪੰਜਾਬ ਦਾ ਭਲਾ ਹੋਣਾ ਮੈਂ ਫਿਰ ਆਪ ਨੂੰ ਕੀ ਲੱਗਦਾ ਤੁਹਾਨੂੰ ਪੰਜਾਬ ਦਾ ਸਤਾਲ ਹੋ ਦਿੱਤਾ ਹੈ ਇਹ ਤੇ ਪੰਜਾਬ ਦਾ ਸਰ ਪੰਜਾਬ ਦਾ ਸੁਧਾਰ ਜਿਹੜਾ ਹੈ ਨਾ ਇਹ ਸਰਕਾਰਾਂ ਨੇ ਨਹੀਂ ਕਰਨਾ ਇਹ ਪੰਜਾਬ ਦਾ ਜਿਹੜਾ ਸੁਧਾਰ ਇਹ ਪੰਜਾਬ ਦੀ ਜਨਤਾ ਨੇ ਕਰਨਾ ਇਹ ਜਨਤਾ ਤੈਅ ਕਰੇਗੀ ਕਿ ਪਿਛਲੀਆਂ ਸਰਕਾਰਾਂ ਮਾੜੀਆਂ ਸੀ ਕਿ ਜਾਂ ਇਹ ਸਰਕਾਰ ਮਾੜੀ ਹੈ ਜੇ ਇਹ ਸਰਕਾਰ ਚੰਗੀ ਹੋਏਗੀ ਤੇ ਲੋਕ ਇਹਨਾਂ ਨੂੰ ਚੋਣ ਲਣਗੇ ਜੇ ਪਿਛਲੀਆਂ ਨੇ ਕੋਈ ਚੰਗਾ ਕੰਮ ਕੀਤਾ ਹੈ ਅਕਾਲੀਆਂ ਨੇ ਤੇ ਜਾਂ ਕੋਈ ਕਾਂਗਰਸ ਨੇ ਉਹਨਾਂ ਨੂੰ ਚੋਣ ਲਣਗੇ ਇਹ ਸੁਧਾਰ ਲੋਕਾਂ ਨੇ ਕਰਨਾ ਮੈਂ ਇਹ ਨਾ ਸੁਧਾਰ ਨਹੀਂ ਕਰਨਾ ਕਿਸੇ ਨੇ ਵੀ ਲੋਕ ਮਹਿਸੂਸ ਕਰਨ ਕਿ ਅਸੀਂ ਇਹ ਸਰਕਾਰ ਨੇ ਸਾਨੂੰ ਕੀ ਦਿੱਤਾ ਸਾਡੇ ਪੰਜਾਬ ਦੇ ਭਲੇ ਲਈ ਕੀ ਕੀਤਾ ਸਾਡੇ ਪੰਜਾਬ ਦੇ ਡਿਵੈਲਪਮੈਂਟ ਵਿੱਚ ਕਿੰਨਾ ਹਿੱਸਾ ਆਇਆ ਸਿਰਫ ਇੱਕ ਕੋਈ ਗੱਲ ਕਰਨੀ ਸਿਜਦਾ ਸੈਂਟਰ ਵਾਲੇ ਗੱਲ ਕਰਦੇ 70 ਸਾਲ ਵਿੱਚ ਕੁਝ ਨਹੀਂ ਹੋਇਆ ਪੰਜਾਬ ਸਰਕਾਰ ਵੀ 70 ਸਾਲ ਵਿੱਚ ਕੁਝ ਨਹੀਂ ਹੋਇਆ ਕੋਈ ਯਾਰ ਪੁਰਾਣੀਆਂ ਸਕੂਲਾਂ ਦੀਆਂ ਮਾਰਟਾਂ ਤੇ ਪੇਂਟ ਕਰਕੇ ਜਗ ਇਹਨਾਂ ਨੇ ਬੋਰਡ ਲਵਾ ਕੇ ਆਪਣੇ ਇਸ ਲੇਟਾਂ ਲਾ ਲਈ ਕੀ ਇਹਨਾਂ ਦੀ ਤੁਸੀਂ ਤਾਰੀਫ ਕਰੋਗੇ ਕਿੱਥੋਂ ਤੱਕ ਤਾਰੀਫ ਕਰੀਏਗਾ ਦੀ ਇੱਕ ਤਾਂ ਟੁੱਟੀ ਦੁਆਰ ਤੇ ਪੇਂਟ ਕਰਕੇ ਤੇ ਕਰਤਾ ਤੁਸੀਂ ਸਕੂਲਾਂ ਦੇ ਗੇਟ ਤੇ ਐਮੀਨ ਸਕੂਲ ਲਿਖਾ ਕੇ ਤੁਸੀਂ ਕਰਤਾ ਇਹ ਨੂੰ ਮੈਂ ਡਿਵੈਲਪਮੈਂਟ ਹੀ ਡਿਵੈਲਪਮੈਂਟ ਦਾ ਮਤਲਬ ਹੈ ਕਿ ਪੰਜਾਬ ਦੇ ਅੰਦਰ ਤੁਸੀਂ ਕੋਈ ਨਵਾਂ ਹਸਪੀਟਲ ਬਣਾਇਆ ਪੰਜਾਬ ਦੇ ਵਿੱਚ ਤੁਸੀਂ ਇੰਨੀਆਂ ਯੂਨੀਵਰਸਿਟੀਆਂ ਦੇਣੀਆਂ ਕੋਈ ਤੁਹਾਡੀ ਯੂਨੀਵਰਸਿਟੀ ਬਣੀ ਆ ਅਜੇ ਤੱਕ ਪੰਜਾਬ ਦਾ ਤੇ ਬੇੜਾ ਗਲਤ ਕਰਤਾ ਯਾਰ ਪੰਜਾਬ ਤੇ ਪੰਜਾਬੀਆਂ ਵਾਸਤੇ ਰਹਿਣੇ ਰਿੱਟਾ ਨਾ ਨੇ ਪੰਜਾਬ ਸਾਡਾ ਬਾ ਖਾਲੀ ਹੋ ਗਿਆ ਜੇ ਪ੍ਰਵਾਸੀ ਵੀ ਸਾਡੇ ਕਾਮਨਾ ਕਰਨਾ ਮੈਂ ਇਹ ਗੱਲ ਕਰਦਾ ਠੀਕ ਹੈ ਪ੍ਰਵਾਸੀਆਂ ਦੇ ਵਿੱਚ ਵੀ ਕ੍ਰਿਮੀਨਲ ਹੈਗੇ ਨੇ ਸਾਡੇ ਵਿੱਚ ਵੀ ਕ੍ਰਾਈਮ ਹੈਗਾ ਵੀ ਕ੍ਰਿਮੀਨਲ ਹੈਗੇ ਪਰ ਜਿਹੜਾ ਬੰਦਾ ਫ੍ਰੀਮ ਕ੍ਰਾਈਮ ਕਰਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਉਹਦੇ ਵਾਸਤੇ ਕੋਈ ਰਿਆਇਤ ਨਹੀਂ ਹੋਣੀ ਚਾਹੀਦੀ ਉਹਦੀ ਸਪੋਰਟ ਤੇ ਕਿਸੇ ਨੂੰ ਮਗਰ ਖੜਨਾ ਨਹੀਂ ਚਾਹੀਦਾ ਅੱਜ ਪੰਜਾਬ ਸਾਹਿਬ 5 ਸਾਲ ਦੇ ਬੱਚੇ ਦੀ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਐ ਮਾਸੂਮ ਬੱਚਾ ਕਿਦਾ ਤਸੀਹ ਦੇ ਕੇ ਮਾਰਿਆ ਪੰਜਾਬ ਦੇ ਵਿੱਚ ਫੇਰ ਉਹਦੇ ਨਾਲ ਆਪਾਂ ਗੱਲ ਕਰੀਏ ਤੇ ਸਾਡੇ ਮੁੱਖ ਮੰਤਰੀ ਪੰਜਾਬ ਨੇ ਸਿਰਫ ਇਹੀ ਗੱਲ ਕਹ ਦਿੱਤੀ ਕੈਨੇਡਾ ਤੇ ਅਮਰੀਕਾ ਚ ਤੇ ਸਾਡੇ ਵੀ ਰਹਿੰਦੇ ਨੇ ਪਰਵਾਸੀ ਉਹ ਯਾਰ ਆਪਾਂ ਪਹਿਲੇ ਪੰਜਾਬ ਦੀ ਗੱਲ ਤੇ ਕਰ ਲਈ ਤੁਸੀਂ ਦੂਸਰੇ ਘਰ ਚ ਪਹਿਲੇ ਤਿਲੀ ਲਾਂ ਚਲ ਗਏ ਇਸ ਕਰਕੇ ਮੈਂ ਮੁੱਖ ਮੰਤਰੀ ਪੰਜਾਬ ਤੁਸੀਂ ਅੱਜ ਬੜੀਆਂ ਉਹੋ ਜਿਹੀਆਂ ਗੱਲਾਂ ਕਰਦੇ ਹੋ ਬੜੇ ਭਾਵਕ ਹੋਏ ਹੋ ਕਿ ਅਗਰ ਪੰਜਾਬ ਦੇ ਹਲਾਜ ਇਹੋ ਜਿਹੇ ਬਣਾ ਦਿੱਤੇ ਨੇ ਮੈਂ ਇੱਕੋ ਹੀ ਗੱਲ ਕਰਾਂਗਾ ਮੁੱਖ ਮੰਤਰੀ ਸਾਹਿਬ ਸਟੇਜਾਂ ਦੀਆਂ ਗੱਲਾਂ ਛੱਡਿਏ ਉਹ ਚੁਟਕਲੇ ਵਾਲੀਆਂ ਗੱਲਾਂ ਛੱਡਿਏ ਅਸਲੀਅਤ ਆਈਏ ਅਸਲੀਅਤ ਅਸਲੀ ਪੰਜਾਬੀ ਬਣ ਕੇ ਉਹਨਾਂ ਗੁਰੂਆਂ ਪੀਰਾਂ ਦੀ ਔਰ ਜਿੱਥੇ ਦੀ ਸੌ ਚੁੱਕੀ ਸੀ ਸ਼ਹੀਦਾਂ ਦੇ ਭਗਤ ਸੇਵ ਦੀ ਜਿਹੜੀ ਤੁਸੀਂ ਉਹਨਾਂ ਦਾ ਲਿਬਾਸ ਪਾ ਕੇ ਇਨਕਲਾਬ ਜਿੰਦਾਬਾਦ ਦੇ ਨਾਰੇ ਲਾਏ ਸੀ ਉਸ ਪਟਰੀ ਤੇ ਆਓ ਉਸ ਪਟਰੀ ਤੇ ਪੰਜਾਬ ਨੂੰ ਲਿਆਓ ਉਸ ਪਟਰੀ ਤੇ ਚੜ ਕੇ ਪੰਜਾਬ ਦੇ ਜਨਤਾ ਦੀ ਸੇਵਾ ਕਰੋ ਤੇ ਲੋਕ ਤੁਹਾਡੀ ਆਪੇ ਤੁਹਾਡਾ ਤੁਰ ਪਣਗੇ ਜੇਕਰ ਨਹੀਂ ਤੁਸੀਂ ਇਸ ਪਾਸੇ ਆਏ ਤੇ ਫਿਰ ਜੋ ਜਨਤਾ ਦਾ ਫੈਸਲਾ ਹੋ ਉਹ ਤੇ ਉਹਨਾਂ ਨੇ ਕਰਨਾ ਹੋਏ ਤੇ ਵਿੱਚ ਤੇ ਮੈਂ ਤੁਹਾਨੂੰ ਕੁਝ ਕਰ ਨਹੀਂ ਸਕਦਾ ਇਸ ਕਰਕੇ ਆਉਣ ਵਾਲਾ ਸਮਾਂ ਇਹ ਲੋਕਾਂ ਨੇ ਤੈਅ ਕਰਨਾ